ਅਨਾਉਂਸਮੈਂਟ ਕਰਕੇ ਦੋ ਹੀ ਕਵਿਤਾ ਤੁਹਾਡੀ ਸੇਵਾ ਵਿੱਚ ਕਹਿ ਸਕੇ। ਐਂਡ ਉੱਤੇ ਇੱਕ ਕਵਿਤਾ ਨਵੀਂ, ਉਹ ਵੀ ਰਾਜਨੀਤੀ ਉੱਤੇ ਹੈ, ਉਹ ਤੁਹਾਡੀ ਸੇਵਾ ਵਿੱਚ ਕਹਾਂਗੇ। ਆਓ ਸਭ ਤੋਂ ਪਹਿਲਾਂ ਰਾਜਨੀਤੀ ਕਬਿਤ ਸਾਡੇ ਉਸਤਾਦ ਦੇ ਉਸਤਾਦ ਪੰਡਿਤ ਬੀਰਬਲ ਜੀ ਦੀ ਕਲਮ ਤੋਂ ਲਿਖੇ ਹੋਏ, ਜਿਨ੍ਹਾਂ ਨੂੰ ਕਦੇ ਹਰਬੰਸ ਸਿੰਘ ਤੇ ਬਲਵੰਤ ਸਿੰਘ ਕਿਹਾ ਕਰਦੇ ਸਨ ਇਹਨਾਂ ਸਟੇਜਾਂ ਉੱਤੇ। ਉਸ ਤੋਂ ਪਿਛੋਕੜ ਵਿੱਚ ਚਲੇ ਜਾਈਏ ਤੇ ਗਿਆਨੀ ਸਰੂਪ ਸਿੰਘ ਤੇ ਬਲਦੇਵ ਸਿੰਘ ਕਿਹਾ ਕਰਦੇ ਸਨ। ਉਸ ਤੋਂ ਵੀ ਮੈਂ ਪਿੱਛੇ ਚਲਾ ਜਾਵਾਂ, ਦਰਸ਼ਨ ਸਿੰਘ ਆਸਲ, ਲਾਲ ਸਿੰਘ ਚੂਸਲੇਵਾਲ, ਉਹ ਇਹਨਾਂ ਸਟੇਜਾਂ ਉੱਤੇ ਇਸ ਕਵਿਤਾ ਨੂੰ ਕਿਹਾ ਕਰਦੇ ਸਨ। ਰਾਜਨੀਤੀ ਕਬਿਤ ਨੇ ਸਾਡੇ ਜੀਵਨ ਵਿੱਚ, ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਗੱਲਾਂ, ਕਿਹੜੀਆਂ ਗੱਲਾਂ ਨੂੰ ਮਨੁੱਖ ਨੂੰ ਆਪਣੇ ਜੀਵਨ ਵਿੱਚ ਆਪਣੇ ਕੋਲ ਗੰਢ ਬੰਨ੍ਹ ਕੇ ਰੱਖਣਾ ਚਾਹੀਦਾ ਹੈ ਤੇ ਸੰਸਾਰ ਵਿੱਚ ਮਾਣ ਪਾਉਂਦਾ ਮਨੁੱਖ, ਤੇ ਕਿਹੜੀਆਂ ਗੱਲਾਂ ਦਾ ਤਿਆਗ ਕਰ ਦੇਣਾ ਚਾਹੀਦਾ ਮਨੁੱਖ ਨੂੰ, ਤਾਂ ਉਹਦਾ ਪਰਿਵਾਰ ਵਿੱਚ, ਸੰਸਾਰ ਵਿੱਚ ਮਾਣ ਬਣਦਾ ਹੈ। ਆਓ ਪਿਆਰ ਨਾਲ ਸਰਵਣ ਕਰੋ। ਵੈਦ ਰਸੋਈਏ ਤੇ ਕਵੀਸ਼ਰਾਂ ਨਾਲ ਵੈਰ ਮਾੜਾ, ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ। ਖੁਲਾਸਾ ਕਰਨ ਦੀ ਲੋੜ ਨਹੀਂ, ਠੇਠ ਪੰਜਾਬੀ ਦੀ ਕਵਿਤਾ ਹੈ, ਪਿਆਰ ਨਾਲ ਸੁਣੋ, ਇਉਂ ਬਿਆਨ ਕੀਤਾ ਜਾ ਰਿਹਾ।
ਵੈਦ ਆ ਰਸੋਈਏ ਤੇ ਕਵੀਸ਼ਰਾਂ ਨਾਲ ਵੈਰ ਮਾੜਾ।
ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ।
ਓ ਵੈਦ ਆ ਰਸੋਈਏ ਤੇ ਕਵੀਸ਼ਰਾਂ ਨਾਲ ਵੈਰ ਮਾੜਾ।
ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ।
ਹੋਰ ਵੈਰ ਪਾਉਣਾ ਮਾੜਾ ਸੂਰਮੇ ਪੁਲਿਸ ਨਾਲ।
ਦਸਵੇਂ ਮਕਾਨ ਪਾਈਏ ਰੱਜ ਨਾ ਗਵਾਈਏ ਨਾ।
ਓ ਆਪੋ ਜਾਰਵਾਣੇ ਨਾਲ ਸੱਜਣ ਪੁਰਾਣੇ ਨਾਲ।
ਦਸਵੇਂ ਮਕਾਨ ਪਾਈਏ ਰੱਜ ਨਾ ਗਵਾਈਏ ਨਾ।
ਓ ਕੁੜਮ ਜਵਾਈ ਨਾਲ ਯਾਰਵੇਂ ਵਿਗਾੜੀਏ ਨਾ।
ਬਾਰ੍ਹਵੇਂ ਬਿਰਧ ਹੋ ਕੇ ਸ਼ਾਦੀ ਕਰਵਾਈਏ ਨਾ। ਬਾਰ੍ਹਵੇਂ ਬਿਰਧ ਹੋ ਕੇ ਸ਼ਾਦੀ ਕਰਵਾਈਏ ਨਾ।
ਓ ਦੁਸ਼ਮਣਾਂ ਦੀ ਨਿੰਦਿਆ ਨੂੰ ਓਨਾ ਚਿਰ ਕਰੀਏ ਨਾ।
ਜਿੰਨਾ ਚਿਰ ਮਾਰ ਕੇ ਤੇ ਜਾਨ ਤੋਂ ਮੁਕਾਈਏ ਨਾ।
ਓ ਆਜੇ ਵੈਰੀ ਸੂਤ ਫੇਰ ਛੱਡੀਏ ਨਾ ਕਦੇ ਜਿਉਂਦਾ।
ਹੋ ਰਹੀਏ ਖਮੋਸ਼ ਜਾਂ ਜਮਾਈ ਹੱਥ ਲਾਈਏ ਨਾ।
ਓ ਕੱਬੀ ਗੱਲ ਕਰੀਏ ਪਰਾਈ ਵਿੱਚ ਸਾਥ ਦੇ ਨਾ। ਕੱਬੀ ਗੱਲ ਕਰੀਏ ਪਰਾਈ ਵਿੱਚ ਸਾਥ ਦੇ ਨਾ।
ਹੋਵੇ ਜੇ ਕਿਸੇ ਨਾਲ ਦੁੱਖ ਦਿਲ ਤੋਂ ਭੁਲਾਈਏ ਨਾ।
ਓ ਜਾਇਦਾਦ ਬਾਪ ਦੀ ਵਿਗਾੜੀਏ ਨਾ ਵੀਰ ਭਲਾ।
ਵੈਰੀਆਂ ਦੀ ਚੀਜ਼ ਨੂੰ ਕਦੇ ਮੁਖ ਤੇ ਟਿਕਾਈਏ ਨਾ। ਵੈਰੀਆਂ ਦੀ ਚੀਜ਼ ਕਦੇ ਮੁਖ ਤੇ ਟਿਕਾਈਏ ਨਾ।
ਓ ਰੱਖ ਕੇ ਤੇ ਭੁੱਖ ਖਾਣਾ ਥੋੜ੍ਹਾ ਪ੍ਰਸ਼ਾਦਾ ਚੰਗਾ।
ਕਦੇ ਵੀ ਸਰੀਰ ਦੀ ਖੁਰਾਕ ਨੂੰ ਘਟਾਈਏ ਨਾ।
ਉਹ ਸੂਲ ਵਿੱਚ ਦਾਲ ਤੇ ਤਾਂ ਭਾਵੇਂ ਕਿਰਤ ਮਾੜਾ। ਸੂਲ ਵਿੱਚ ਦਾਲ ਤੇ ਤਾਂ ਭਾਵੇਂ ਕਿਰਤ ਮਾੜਾ।
ਹੋਵੇ ਬਵਾਸੀਰ ਤੇ ਮਿਰਚ ਲਾਲ ਖਾਈਏ ਨਾ, ਹੋਵੇ ਬਵਾਸੀਰ ਤੇ ਮਿਰਚ ਲਾਲ ਖਾਈਏ ਨਾ।
ਉਹ ਬਾਹਮਣਾਂ ਨੂੰ ਮਾਸ ਤੇ ਸ਼ਰਾਬ ਮਾੜੀ ਕਾਜ਼ੀਆਂ ਨੂੰ।
ਸਿੱਖਾਂ ਨੂੰ ਤਮਾਕੂ ਮਾੜਾ ਝੂਠ ਬਤਲਾਈਏ ਨਾ।
ਉਹ ਰਾਗੀਆਂ ਨੂੰ ਤੇਲ ਖਟਿਆਈ ਮਾੜੀ ਬੀਰਬਲਾ।
ਇਸ਼ਕ ਦੇ ਐਬ ਦੀ ਮੱਲਾਂ ਨੂੰ ਹੋਣੀ ਚਾਹੀਏ ਨਾ।
ਉਹ ਪੈਂਗਾ ਬਿੱਲਾ ਕੱਕਾ ਗੰਜਾ ਖੋਦਾ ਟੀਰਾ ਖਿੱਚੋ ਤਾਣਾ।
ਇਹਨਾਂ ਸੱਤਾਂ ਨਾਲ ਤਾਂ ਪਿਆਰ ਬਹੁਤਾ ਪਾਈਏ ਨਾ।
ਉਹ ਡਾਕੂਆਂ ਦੇ ਤਾਈਂ ਆਨਾ ਪਾਣੀ ਹੈ ਛਕਾਉਣਾ ਮਾੜਾ।
ਸਾਕਾਂ ਸਾਰ ਬੰਦਾਂ ਵਿੱਚ ਚੋਰ ਨੂੰ ਲਜਾਈਏ ਨਾ, ਸਾਕਾਂ ਸਾਰ ਬੰਦਾਂ ਵਿੱਚ ਚੋਰ ਨੂੰ ਲਜਾਈਏ ਨਾ।
ਉਹ ਮਾਈ ਬਾਪ ਤਾਈਂ ਗਾਲ ਕੱਢਣੀ ਬਹੁਤ ਮਾੜੀ।
ਹਾਂ ਪਰਵਾਨ ਬਿਨ ਲੜਕੀ ਵਿਆਹੀਏ ਨਾ।
ਓ ਪੁੱਤਰ ਜਵਾਨ ਤਾਈਂ ਘੂਰੀਏ ਨਾ ਬੀਰਬਲਾ, ਪੁੱਤਰ ਜਵਾਨ ਤਾਈਂ ਘੂਰੀਏ ਨਾ ਬੀਰਬਲਾ।
ਸੱਜਣਾ ਦੇ ਘਰੇ ਕਦੇ ਬਿੰਦੇ ਬਿੰਦੇ ਜਾਈਏ ਨਾ।
ਉਹ ਜਿੱਥੇ ਹੋਵੇ ਰੱਖਣਾ ਲਿਹਾਜ਼ ਕੁਝ ਦੇਰ ਤਾਈਂ,
ਉੱਥੇ ਲੈਣ ਦੇਣ ਦਾ ਵਿਹਾਰ ਕਦੇ ਪਾਈਏ ਨਾ, ਉੱਥੇ ਲੈਣ ਦੇਣ ਦਾ ਵਿਹਾਰ ਕਦੇ ਪਾਈਏ ਨਾ।
ਉਹ ਭੇਤ ਘਰ ਆਪਣੇ ਦਾ ਦੱਸੀਏ ਨਾ ਦੂਸਰੇ ਨੂੰ।
ਰਾਹ 'ਚ ਜਨਾਨੀ ਜਾਂਦੀ ਕੱਲੀ ਨੂੰ ਬੁਲਾਈਏ ਨਾ।
ਉਹ ਜਿਸ ਨਾਲ ਬੈਠ ਕੇ ਤੇ ਇੱਕੋ ਭਾਂਡੇ ਖਾ ਲਈਏ, ਜਿਸ ਨਾਲ ਬੈਠ ਕੇ ਤੇ ਇੱਕੋ ਭਾਂਡੇ ਖਾ ਲਈਏ।
ਯਾਦ ਰੱਖੋ ਬੁਰਾ ਕਦੇ ਉਸ ਦਾ ਤਕਾਈਏ ਨਾ।
ਉਹ ਬੀਰਬਲਾ ਦੁਨੀਆ ਤੇ ਵਿਰਲੇ ਸੱਜਣ ਰਹਿ ਗਏ।
ਬਿਨਾਂ ਅਜਮੈਸ਼ ਕੀਤੇ ਪੱਗ ਨੂੰ ਵਟਾਈਏ ਨਾ, ਬਿਨਾਂ ਅਜਮੈਸ਼ ਕੀਤੇ ਪੱਗ ਨੂੰ ਵਟਾਈਏ ਨਾ।
ਉਹ ਭੈਣ ਕੋਲ ਭਾਈ ਸਹੁਰੇ ਰਹਿਣਾ ਹੈ ਜਵਾਈ ਮਾੜਾ।
ਸਾਧ ਸਰਪ ਸ਼ੇਰ ਕਦੇ ਸੁੱਤੇ ਨੂੰ ਜਗਾਈਏ ਨਾ।
ਉਹ ਸਕੀਆਂ ਭੈਣਾਂ ਦਾ ਸਾਕ ਇੱਕੋ ਘਰ ਕਰੀਏ ਨਾ।
ਆਪ ਤੋਂ ਵੱਡੇ ਨੂੰ ਕਦੇ ਮਿੱਤਰ ਬਣਾਈਏ ਨਾ, ਆਪ ਤੋਂ ਵੱਡੇ ਨੂੰ ਕਦੇ ਮਿੱਤਰ ਬਣਾਈਏ ਨਾ।
ਉਹ ਮੁਸਾਫਰੀ ਦੇ ਵਿੱਚ ਪੈਸੇ ਇੱਕੋ ਜਗ੍ਹਾ ਰੱਖੀਏ ਨਾ।
ਮੁਸਾਫਰੀ ਦੇ ਵਿੱਚ ਪੈਸੇ ਇੱਕੋ ਜਗ੍ਹਾ ਰੱਖੀਏ ਨਾ।
ਦੇ ਕੇ ਪੁਲਿਸ ਕਦੇ ਅੱਖ ਨੂੰ ਚਰਾਈਏ ਨਾ।
ਉਹ ਨਜਾਇਜ਼ ਹਥਿਆਰ ਕੋਲ ਰੱਖੀਏ ਨਾ ਵੀਰ ਭਲਾ।
ਧੀਆਂ ਭੈਣਾਂ ਔਰਤਾਂ ਨੂੰ ਸਿਨੇਮਾ ਦਿਖਾਈਏ ਨਾ, ਧੀਆਂ ਭੈਣਾਂ ਔਰਤਾਂ ਨੂੰ ਸਿਨੇਮਾ ਦਿਖਾਈਏ ਨਾ।
ਉਹ ਵੈਦ ਨਿਰਪ ਜੋਤਸ਼ੀ ਜੇ ਸੰਤਾਂ ਕੋਲ ਜਾਣਾ ਹੋਵੇ,
ਕਹਿਣਾ ਰਾਜਨੀਤੀ ਦਾ ਹੈ ਮਨੋਂ ਗੱਲ ਲਾਈਏ ਨਾ।
ਉਹ ਲਾਗੀਆਂ ਦੇ ਲਾਗ ਵੱਲੋਂ ਕਦੇ ਹੱਥ ਘੁੱਟੀਏ ਨਾ।
ਸੀਰੀਆਂ ਦੀ ਰੋਟੀ ਕਦੇ ਵੱਖਰੀ ਪਕਾਈਏ ਨਾ।
ਉਹ ਪੁਲਿਸ ਦੀਆਂ ਟੌਟਾਂ ਦੀ ਉਮਰ ਹੁੰਦੀ ਬਹੁਤ ਥੋੜੀ,
ਥਾਣੇ ਜਾ ਕੇ ਮੁਖਬਰੀ ਕਿਸੇ ਤੇ ਕਰਨੀ ਚਾਹੀਏ ਨਾ।
ਉਹ ਕਰੀਏ ਸਲੌਤ ਕਦੇ ਮੁਖੋਂ ਆਪ ਆਪਣੀ ਨਾ।
ਨੌਕਰ ਤੇ ਨਾਰ ਤਾਈ ਮੂੰਹ ਤੇ ਵਡਿਆਈਏ ਨਾ।
ਉਹ ਹਾਂਜੀ ਹਾਂਜੀ ਉਹਨਾਂ ਚਿਰ ਕਹਿੰਦਾ ਰੋ ਵਿਚੋਲੇ ਤਾਈਂ,
ਜਿੰਨਾ ਚਿਰ ਵਿਆਹ ਕੇ ਡੋਲਾ ਘਰ ਨੂੰ ਲਿਆਈਏ ਨਾ, ਜਿੰਨਾ ਚਿਰ ਵਿਆਹ ਕੇ ਡੋਲਾ ਘਰ ਨੂੰ ਲਿਆਈਏ ਨਾ।
ਉਹ ਡੇਰੇ ਵਾਲੇ ਭਾਈ ਤੇ ਖਰਾਸ ਵਾਲੇ ਬੰਦੇ ਕੋਲੋਂ,
ਲੈਣਾ ਜੇ ਲਵੇਰਾ ਹੋਵੇ ਦੋਵਾਂ ਤੋਂ ਲਿਆਈਏ ਨਾ।
ਉਹ ਸਟੇਸ਼ਨਾਂ ਦੇ ਮੂਹਰੇ ਤੇ ਸਰਾਂ ਦੇ ਅੱਗੇ ਹੋਟਲਾਂ ਤੋਂ,
ਇਹਨਾਂ ਦੀਆਂ ਦੁਕਾਨਾਂ ਤੋਂ ਕਦੇ ਵੀ ਕੁਝ ਖਾਈਏ ਨਾ।
ਉਹ ਵੈਰ ਤੇ ਪ੍ਰੇਮ ਪਾਉਣੇ ਮੂਰਖਾਂ ਨਾਲ ਦੋਵੇਂ ਮਾੜੇ।
ਹਰ ਇੱਕ ਬੰਦੇ ਨਾਲ ਮੂੰਹ ਤੇ ਵਗੜਾਈਏ ਨਾ।
ਉਹ ਜਿਹੜੇ ਨਾ ਪੜਾਉਣਾ ਮਾਪੇ ਵੈਰੀ ਉਹਨਾਂ ਪੁੱਤਾਂ ਦੇ ਨੇ।
ਕਹਿਣਾ ਰਾਜਨੀਤੀ ਦਾ ਹੈ ਮਨੋਂ ਗੱਲ ਲਾਈਏ ਨਾ।
ਉਹ ਦੁਣੀ ਕਰੋ ਇੱਜ਼ਤ ਹੋਵੇ ਆਪ ਦੀ ਕਰਾਉਣੀ ਜਿੰਨੇ।
ਨਸ਼ਾ ਪੀ ਟਰੱਕ ਬੱਸ ਕਦੇ ਵੀ ਚਲਾਈਏ ਨਾ, ਨਸ਼ਾ ਪੀ ਟਰੱਕ ਬੱਸ ਕਦੇ ਵੀ ਚਲਾਈਏ ਨਾ।
ਉਹ ਤੱਤੇ ਪਾਣੀ ਨਾਲ ਪੈਰ ਪ੍ਰਾਹੁਣੇ ਦੇ ਧਵਾਉਣੇ ਚੰਗੇ।
ਬਿਸਤਰਾ ਖਰਾਬ ਹੋ ਜੂ ਪੈਰ ਜੇ ਧਵਾਈਏ ਨਾ।
ਉਹ ਘਰ ਦੀ ਸਫਾਈ ਲੀੜੇ ਤੇੜ ਤੇ ਉਜਲ ਰੱਖੋ।
ਝੂਠ ਵੀਰ ਬੱਲਾ ਤਾਂ ਕਿਸੇ ਦੀ ਕਦੇ ਖਾਈਏ ਨਾ।
ਉਹ ਜੇ ਬਹੁਤਾ ਬੋਲੀਏ ਤਾਂ ਕਮਲਾ ਚੁਦਾਈ ਕਹਿੰਦੇ ਹੋ।
ਜੇ ਬਹੁਤਾ ਬੋਲੀਏ ਤਾਂ ਕਮਲਾ ਸ਼ੁਦਾਈ ਕਹਿੰਦੇ।
ਜੇ ਰਹੀਏ ਚੁੱਪ ਫਿਰ ਆਖਦੇ ਬਿਮਾਰ ਹੈ।
ਉਹ ਚਿੱਟੇ ਲੀੜੇ ਪਾ ਲਈਏ ਤਾਂ ਆਖਦੇ ਲਿਆਉਂਦੇ ਕਿੱਥੋਂ।
ਰੱਖੀਏ ਜੇ ਮੈਲੇ ਦਿੰਦੇ ਦੂਰੋਂ ਦਰਕਾਰ ਹੈ। ਰੱਖੀਏ ਜੇ ਮੈਲੇ ਦਿੰਦੇ ਦੂਰੋਂ ਦਰਕਾਰ ਹੈ।
ਰੱਜ ਕੇ ਜੇ ਖਾਈਏ ਕਹਿੰਦੇ ਦਿਨਾਂ ਚ ਉੱਜੜ ਜਾਊ।
ਜੇ ਰਹੀਏ ਭੁੱਖੇ ਕਹਿੰਦੇ ਕੰਗਲਾ ਗਵਾਰ ਹੈ।
ਆਓ ਇੱਥੇ ਉੱਥੇ ਵਾਹਿਗੁਰੂ ਹੀ ਲਾਜਾਂ ਰੱਖੇ ਵੀਰ ਭਲਾ।
ਕਿਸੇ ਪਾਸੇ ਜਿੱਤਿਆ ਨਾ ਜਾਂਦਾ ਸੰਸਾਰ ਹੈ।